ਅੱਗ ਵੀ ਕਿਹੜੀ ਛੇਤੀ ਬਲ ਜਾਣੀ ਆ।
ਦੀਦੀ, ਬਲੀ ਨਹੀਂ ਅੱਗ ਹਜੇ?
ਅੱਗ ਬਲ ਗਈ ਆ, ਲਿਆ ਤੂੰ ਦਾਲ ਪਾ ਕੇ ਕੁੱਕਰ 'ਚ।
ਉਹ ਤਾਂ ਮੈਂ ਲੈ ਆਉਣੀ ਆ, ਮੈਂ ਤਾਂ ਕਹਿਣ ਡਈ ਸੀ ਪਹਿਲਾਂ ਫੁਲਕੇ ਨਾ ਲਾ ਲਈਏ।
ਨਹੀਂ, ਤੇਰਾ ਦਿਮਾਗ ਖਰਾਬ ਵਾ? ਫੁਲਕੇ ਖਾਣੇ ਕਾਹਦੇ ਨਾਲ ਵਾ? ਪਹਿਲਾਂ ਦਾਲ ਬਣਾਵਾਂਗੇ ਤੇ ਫੇਰ ਹੀ ਫੁਲਕੇ ਖਾਵਾਂਗੇ।
ਆਹੋ ਦੀਦੀ, ਇੱਕ ਤੇ ਆ ਚੁੱਲ੍ਹੇ ਨੇ ਬੜੀ ਮੱਤ ਮਾਰੀ ਆ ਸਾਡੀ। ਇੱਕ ਸਾਡੀ ਬੀਬੀ ਆ, ਸਾਨੂੰ ਸਿਲੰਡਰ ਨਹੀਂ ਭਰਾ ਕੇ ਦੇਣ ਡਈ, ਚੁੱਲ੍ਹੇ 'ਚ ਸਿਰ ਡਾਉਣਾ ਪੈਂਦਾ ਸਾਨੂੰ ਦਿਨ ਰਾਤ।
ਚੱਲ ਕੋਈ ਨਹੀਂ, ਤੈਨੂੰ ਕਿਹੜੀ ਅੱਗ ਬਾਲਣੀ ਪੈਂਦੀ ਆ? ਚੁੱਲ੍ਹੇ 'ਚ ਤੇ ਤੂੰ ਮੈਨੂੰ ਡਾਹ ਛੱਡ, ਆਪ ਤੂੰ ਲਿੰਬ ਪੋਚ ਕੇ ਤੇ ਤੁਰੀ ਫਿਰਨ ਡਈ ਆ ਘਰੇ ਬਿੰਦੀ ਛਿੰਦੀ ਲਾ ਕੇ, ਤੇ ਮੇਰੇ ਵਰਗੀ ਨੂੰ ਤੂੰ ਅੱਗ ਬਾਲਣ ਡਾਇਆ ਵਾ। ਜਾ ਜਾ ਕੇ ਤੇ ਦਾਲ ਲਿਆ। ਨਾਲੇ ਮੰਮੀ ਕਿੱਥੇ ਗਈ ਆ?
ਮੰਮੀ ਦੀਦੀ ਤੇ ਦਿਖੀ ਨਹੀਂ ਆ ਸਵੇਰ ਦੀ। ਜਾਂ ਤੇ ਮੰਮੀ ਜਾਂਦੀ ਹੁੰਦੀ ਆ ਭੋਗ ਤੇ, ਤੇ ਜਾਂ ਜਾਂਦੀ ਕਿਸੇ ਦੇ ਘਰ ਵਿਆਹ ਤੇ। ਸਵੇਰ ਦੀ ਗੁਰਦੁਆਰੇ ਗਈ, ਹਜੇ ਤੱਕ ਮੰਮੀ ਮੁੜੀ ਨਹੀਂ ਆ।
ਤੇ ਚੱਲ ਕੋਈ ਨਹੀਂ, ਤੂੰ ਲਿਆ, ਅਸੀਂ ਕੰਮ ਕਰ ਲਿਆ ਦਾ ਉਹਦਾ ਵਾ, ਆ ਗਈ ਤੇ ਉਹਨੇ ਸਾਡੇ ਦੁਆਲੇ ਹੋ ਜਾਣਾ ਈ ਓ।
ਆਹੋ, ਇਹ ਤਾਂ ਹੈ, ਪਰ ਉਹਦਾ ਦੀਦੀ ਅੱਜ
ਤੈਨੂੰ ਤੇ ਕੁਛ ਕਹਿੰਦੀ ਨਹੀਂ ਆ ਤੇ ਮੈਨੂੰ ਉਹਨੇ ਛੱਡਣਾ ਨਹੀਂ ਆ।
ਨਹੀਂ ਦੀਦੀ ਕਹਿੰਦੀ ਕੁਛ ਵੀ।
ਤੂੰ ਅਜੇ ਮੰਮੀ ਦਾ ਨਾ ਗੁੱਸਾ ਨਹੀਂ ਵੇਖਿਆ, ਪਿਆਰ ਹੀ ਵੇਖਿਆ। ਜੇ ਤੂੰ ਨਵੀਂ ਸਵੀਂ ਆ ਨਾ, ਮੈਨੂੰ ਪੁੱਛ ਕੇ ਵੇਖ, ਜਿਹਨੂੰ ਪੰਦਰਾਂ ਸਾਲ ਹੋ ਗਏ ਉਹਨਾਂ ਵਰਤਣ ਡਈ ਨੂੰ।
ਆਹੋ, ਬੀਬੀ ਸਾਡੀ ਕੱਬੀ ਤੇ ਬੜੀ ਆ ਦਾ।
ਅਜੇ ਕੱਬਾਪਣ ਤੂੰ ਵੇਖਿਆ ਨਹੀਂ ਆ। ਜਾ ਜਾ ਕੇ ਤੇ ਦਾਲ ਲਿਆ।
ਲਿਆਉਣੀ ਆ।
ਉਹ ਕੁੜੀਏ, ਸਵੇਰ ਦੀ ਕੋਈ ਰੋਟੀ ਰਾਟੀ ਨਹੀਂ ਲਾਈ, ਸਿਰਫ ਰੌਲਾ ਹੀ ਪਾਉਣ ਦੇ ਵਿੱਚ ਵਾਂ। ਸਿਲੰਡਰ ਕਾਹਦਾ ਮੁੱਕ ਗਿਆ ਵਾ? ਆਫਤ ਹੀ ਆ ਗਈ ਘਰ ਦੇ ਵਿੱਚ। ਉਹ ਐ- ਐਵੇਂ ਨਹੀਂ ਰੌਲਾ ਪਾਉਂਦੀ, ਸੱਚਾ ਹੀ ਪਾਉਂਦੀ ਆ।
ਪਾਪਾ ਜੀ, ਸਿਲੰਡਰ ਮੁੱਕਾ ਤਾਂ ਹੀ ਰੌਲਾ ਪਾਉਂਦੇ ਆ, ਹਫਤਾ ਤੇ ਹੋ ਗਿਆ ਵਾ, ਬੀਬੀ ਸਿਲੰਡਰ ਭਰਾ ਕੇ ਨਹੀਂ ਦੇਣ ਡਈ। ਅਸੀਂ ਕਿੰਨੀ ਕੁ ਅੱਗ ਬਾਲੀ ਜਾਈਏ ਚੁੱਲ੍ਹੇ ਤੇ।
ਸਿਲੰਡਰ ਮੁੱਕ ਗਿਆ, ਚੁੱਲ੍ਹਾ ਤਾਂ ਨਹੀਂ ਮੁੱਕ ਗਿਆ। ਚੁੱਲ੍ਹੇ 'ਚ ਪਾਥੀਆਂ ਮ- ਬਾਲੋ ਤੇ ਉੱਥੋਂ ਲਾ ਲਓ। ਜੇ ਉਹ ਆ ਗਈ ਤੇ ਜ਼ਿਆਦਾ ਕੱਪ ਪੈ ਜਾਣੀ ਉਹ।
ਆਹੋ ਪਾਪਾ ਜੀ, ਚੱਲੀ ਆ ਬਸ, ਮੈਂ ਲੱਗੀ ਆ ਦਾਲ ਧਰਨ।
ਪਿਲਸਣ ਕਢਾ ਕੇ ਲਿਆਈ ਆ, ਕਿਤੇ ਇਹਨਾਂ ਨੂੰ ਭੇਡਾਂ ਜਿਹੀਆਂ ਨੂੰ ਪਤਾ ਨਾ ਲੱਗ ਜੇ। ਪੰਜਾਂ ਮਹੀਨਿਆਂ ਦੀ ਪਿਲਸਣ ਸੀ, ਪਿਲਸਣ ਵੀ ਕਿਹੜੀ ਥੋੜ੍ਹੀ ਸੀਗੀ।
ਕਿੱਧਰ ਗਈ ਸੀ? ਕਿ- ਕਿੱਥੋਂ ਆਈ ਆ?
ਇੱਥੇ ਹੀ ਹਾਂ ਮੈਂ, ਜਾਣਾ ਕਿੱਥੇ ਸੀਗਾ? ਗੁਰਦੁਆਰੇ ਗਈ ਹਾਂ ਤੇ ਉੱਧਰ ਚਲ ਗਈ। ਤਾਇਆ ਇਹਨਾਂ ਦਾ ਨਹੀਂ ਠੀਕ ਤੇ ਮੈਨੂੰ ਪਤਾ ਲੱਗਾ ਤੇ ਮੈਂ ਉਹਨਾਂ ਦਾ ਪਤਾ ਲੈਣ ਚਲ ਗਈ।
ਬੜਾ ਟਾਈਮ ਲੱਗ ਗਿਆ।
ਟਾਈਮ ਫਿਰ ਕਿਸੇ ਦੇ ਘਰ ਜਾਈਏ ਤੇ ਲੱਗ ਹੀ ਜਾਂਦਾ ਵਾ। ਉਹ ਕੁੜੀਆਂ ਨੇ ਚਾਹ ਪਾਣੀ ਬਣਾ ਲਿਆ, ਉੱਠਣ ਨਾ ਦੇਣ ਵੀ ਤੂੰ ਮਸਾਂ ਆਈ ਆ, ਅਸੀਂ ਨਹੀਂ ਜਾਣ ਦੇਣਾ ਚਾਚੀ, ਬਹਿ ਜਾ ਬਹਿ ਜਾ। ਕਿੰਨਾ ਹੀ ਟਾਈਮ ਲੱਗ ਗਿਆ ਉੱਥੇ, ਅਜੇ ਵੀ ਨਹੀਂ ਉੱਠਣ ਦਿੰਦੀਆਂ।
ਤੇ ਹੋਰ ਬਹਿ ਲੈਣਾ ਹੈ ਘੜੀ।
ਹੋਰ ਮੈਂ ਕਿਹਾ ਘਰ ਉਡੀਕਦੀਆਂ ਹੋਣੀਆਂ ਵਾ ਤੇ ਮੈਂ ਜਾਵਾਂ ਵੇਖਾਂ ਘਰ ਦਾ ਵੀ ਹਾਲ ਚਾਲ।
ਉਹਨਾਂ ਰੋਟੀ ਟੁੱਕ ਕਰ ਹੀ ਲਿਆ ਸੀ, ਤੂੰ ਹੋਰ ਚਾਰ ਗੱਲਾਂ ਕਰ ਆਉਣੀ।
ਕੋਈ ਨਹੀਂ, ਕਰ ਆਉਂਦੀ ਤੇ ਫੇਰ ਚੱਲ ਜੂੰਗੀ ਕਿ ਮੈਨੂੰ ਕਿਹੜਾ ਆਂਦੀਆਂ ਨਾ ਆਵੀਂ। ਉਹ ਤੇ ਆਂਦੀਆਂ ਤੂੰ ਰੋਜ਼ ਆ ਜਾ ਕਰ ਵਾਹਵਾ, ਆਂਦੀਆਂ ਗੱਲੀਂ ਬਾਤੀਂ ਸਾਡਾ ਵੀ ਜੀਅ ਲੱਗਾ ਸੀਗਾ ਇਹ।
ਦੀਦੀ, ਬੀਬੀ ਅੱਜ ਕਿੱਥੇ ਇੰਨਾ ਚਿਰ ਲਾ ਆਈ ਆ? ਅੱਗੇ ਤੇ ਗੁਰਦੁਆਰੇ ਟਾਈਮ ਨਾਲ ਮੁੜ ਆਉਂਦੀ ਹੁੰਦੀ ਸੀ।
ਪਤਾ ਨਹੀਂ ਕੀ ਗੱਲ ਵਾ, ਡੈਡੀ ਪੁੱਛਣ ਡਏ ਆ ਤੇ ਐਵੇਂ ਗਾੜੀਆਂ ਗੱਲਾਂ ਜੀਆਂ ਬੁਝਾਰਤਾਂ ਜੀਆਂ ਪਾਈ ਜਾਂਦੀ ਆ।
ਉਦਾਂ ਤੇ ਮੰਮੀ ਨਾ ਗੁਰਦੁਆਰੇ ਟਾਈਮ ਨਾਲ ਆ ਜਾਂਦੇ ਹੁੰਦੇ ਆਉਂਦਿਆਂ ਹੀ ਡਹਿ ਪੈਂਦੇ ਨੇ, ਰੋਟੀ ਲਿਆਓ, ਚਾਹ ਲਿਆਓ। ਅੱਜ ਆਣ ਕੇ ਤੇ ਭਾਪੇ ਨਾਲ ਹੀ ਗੱਲਾਂ ਡਹਿ ਪਈ ਸਿੱਧੀਆਂ ਕਰਨ। ਉਦਾਂ ਅੱਜ ਤਰੀਕ ਕਿੰਨੀ ਭਲਾ?
ਤਰੀਕ ਤੇ ਮੇਰੇ ਖਿਆਲ ਅੱਜ ਪੰਜ ਵਾ।
ਅੱਛਾ, ਅੱਜ ਬੀਬੀ ਦੀ ਪੈਨਸ਼ਨ ਦਾ ਦੇਣੀ ਆ। ਮੈਨੂੰ ਲੱਗਦਾ ਬੀਬੀ ਪੈਨਸ਼ਨ ਕਢਾ ਕੇ ਲਿਆਈ ਆ।
ਇਹੋ ਗੱਲ ਹੀ ਹੋਣੀ ਆ।
ਉਹ ਵੇ ਕੱਛੇ ਤੇ ਕੁਛ ਮਾਰਿਆ ਉਹਨਾਂ ਨੇ, ਬੀਬੀ ਨੇ ਉਹ ਸ਼ੋਲ ਦੇ ਵਿੱਚ ਲੁਕਾਇਆ। ਲੈ ਆਹ ਵੇਖ, ਬੀਬੀ ਤੇ ਭਾਪੇ ਨੂੰ ਠਾਲ ਕੇ ਲੈ ਗਈ ਆ ਪਰਲੇ ਮੰਜੇ ਤੇ। ਮੈਂ ਲਾਗੇ ਜਾ ਕੇ ਨਾ ਸੁਣ ਕੇ ਆਉਣੀ ਆ ਕਿਹੜੀ ਗੱਲ ਵਾ।
ਆਹੋ ਪਿਸਕਾਂ ਤੇ ਤੈਨੂੰ ਅੱਗੇ ਬੜੀਆਂ ਲੈਣੀਆਂ ਆਉਂਦੀਆਂ, ਜਾ ਵੇਖ ਲੈ, ਨਾਲੇ ਉਹਦੇ ਕੋਲ ਪ੍ਰਸ਼ਾਦ ਲੈ ਆਈ ਥੋੜਾ ਜਿਹਾ।
ਮੈਨੂੰ ਤੇ ਲੱਗਦਾ ਪੈਨਸ਼ਨ ਹੋਣੀ ਆ, ਨਹੀਂ ਤੇ ਬੀਬੀ ਦੇ ਸਾਹਮਣੇ ਬਹਿ ਕੇ ਉੱਚੀ ਉੱਚੀ ਰੌਲਾ ਪਾਉਂਦੀ ਹੁੰਦੀ ਆ ਜੇ ਦੋ ਮਿੰਟ ਲੇਟ ਹੋ ਜੇ ਕੰਮ ਤੇ। ਚੱਲ ਮੈਂ ਆਉਣੀ ਆ ਬਹਿ।
ਜਾ ਜਾ।
ਹੁਣ ਦੱਸ ਵੀ ਦੇ ਕਿੱਥੋਂ ਆਈ ਆ?
ਦੱਸ ਦਿੰਨੀ ਆ, ਤੁਸੀਂ ਕੀ ਕਾਹਲੇ ਪੈ ਜਾਂਦੇ ਈ ਓ, ਉਹਨਾਂ ਦੇ ਸਾਹਮਣੇ ਹੀ ਰੌਲਾ ਪਾਈ ਜਾਂਦੇ ਈ। ਤਾਈਓ ਤਾਂ ਮੈਂ ਇੱਧਰ ਠਾਲ ਕੇ ਤੁਹਾਨੂੰ ਲਿਆਈ ਆ। ਮੈਂ ਪਿਲਸਣ ਕਢਾਉਣ ਗਈ ਸੀਗੀ, ਪੰਜਾਂ ਮਹੀਨਿਆਂ ਦੀ ਪਿਲਸਣ ਸੀਗੀ, ਉਹ ਕਢਾ ਕੇ ਲਿਆਈ ਆ।
ਅੱਛਾ, ਉਹ ਕੁੜੀਆਂ ਵੀ ਆਖਣ ਡਈਆਂ ਸਿਲੰਡਰ ਮੁੱਕਾ ਵਾ।
ਕੁੜੀਆਂ ਆਖਣ ਡੀਆਂ ਸਿਲੰਡਰ ਮੁੱਕਾ ਵਾ, ਤੇ ਸਿਲੰਡਰ ਹੀ ਮੁੱਕ ਗਿਆ, ਪਾਥੀਆਂ ਤੇ ਨਹੀਂ ਮੁੱਕ ਗਈਆਂ।
ਆਹੋ,
ਬਾਲਣ ਹਾਂ ਅੱਗ ਤੇ ਪਕਾਉਣ ਹਾਂ ਰੋਟੀਆਂ।
ਉਹ ਤੇ ਅਸੀਂ ਤੇ ਰੋਟੀਆਂ ਵੀ ਅਜੇ ਤਾਈਂ ਆਪਣਾ ਵੀ ਹੁਣ ਬੈਠੇ ਆ, ਤੂੰ
ਅ- ਅਜੇ ਰੋਟੀ ਖਾਧੀ ਨਹੀਂ ਸਵੇਰ ਦੀ?
ਖਾਧੀ ਆ।
ਹੂੰ ਰੋਟੀਆਂ ਬੈਠੇ
ਉਹ ਕਿੜ ਕਿੜ ਕਰਨ ਡਈਆਂ ਸੀ ਰੋਟੀਆਂ ਤੋਂ, ਉਹ ਆਂਦੀ ਤੂੰ ਲਾ ਦੇ, ਉਹ ਆਂਦੀ ਤੂੰ ਲਾ, ਸਾਡੇ ਕੋਲ ਨੀ ਧੂਏ 'ਚ ਲਾਦੀਆਂ।
ਲੈ ਹਾਂ, ਧੂਏ ਚ ਨਹੀਂ ਲੱਥਦੀਆਂ। ਤੇ ਮੈਂ ਹੁਣ ਜਿਹੜਾ ਇਹ ਉਹਨਾਂ ਦਾ ਇਰਾਦਾ ਹੋਣਾ ਵਾ ਵੀ ਕੀ ਉਹਨਾਂ ਦਾ ਇਰਾਦਾ ਸਿਲੰਡਰ ਭਰਾ ਦੇ, ਮੈਂ ਨਾ ਭਰਾ ਕੇ ਦਿੱਤਾ, ਪਕਾਉਣਗੀਆਂ ਉੱਥੇ ਹੀ। ਮੇਰੀ ਪੰਜਾਂ ਮਹੀਨਿਆਂ ਦੀ ਪਿਲਸਣ ਸੀ, ਇਹ ਹੁਣ ਕਿਸੇ ਗਰਜੇ ਲਾਵਾਂਗੇ, ਚਾਹੇ ਮੈਂ ਕੁਛ ਆਪਣਾ ਆਪ ਬਣਾਉਂਗੀ। ਇਹ ਥੋੜਾ ਵੀ ਉਹਨਾਂ ਨੂੰ ਸਿਲੰਡਰ ਹੀ ਭਰਾ ਭਰਾ ਕੇ ਦੇ ਦੇਣੇ ਆ।
ਚੱਲ ਤੇਰੀ ਮਰਜ਼ੀ, ਕਰੀ ਜਾ ਜੋ ਤੇਰੇ ਕੋਲ ਹੁੰਦਾ। ਉਹਨਾਂ ਉਹਨਾਂ ਕੋਲ ਵੀ ਲਿਆਣ ਕੇ ਦਵੀਂ ਤੇ
ਏਦਾਂ ਨਹੀਂ ਕਰੀਦਾ ਹੁੰਦਾ, ਨਾ ਉਹਨਾਂ ਨੂੰ ਦੱਸੀਦਾ ਹੀ ਹੁੰਦਾ ਵਾ ਵੀ ਕੀ ਲਿਆਈ, ਆਪਣੇ 'ਚ ਹੀ ਗੱਲ ਰਵੇ।
ਚੱਲ ਸਿਲੰਡਰ ਇੱਕ ਭਰਾ ਦੇ ਉਹਨਾਂ ਨੂੰ। ਉਹ ਵਿਚਾਰੀਆਂ ਧੂਏ 'ਚ ਨਹੀਂ ਉਹਨਾਂ ਦੀ ਪੇ ਜਾਂਦੀ, ਵੱਡੀ ਤੇ ਮਾੜਾ ਮੋਟਾ ਕਰ ਲੈਂਦੀ ਆ ਉੱਥੇ, ਤੇ ਨਿੱਕੀ ਨੂੰ ਬਿਲਕੁਲ ਹੀ ਨਹੀਂ। ਅੱਜ ਇਹਨਾਂ ਦੀ ਕਿਸੇ ਦਿਨ ਖੱਪ ਚੰਗੀ ਪੈ ਜਾਣੀ ਉਹ।
ਮੇਰੀ ਗੱਲ ਸੁਣੋ ਨਾ, ਇਹ ਪਿਲਸਣ ਜਿਹੜੀ ਹੁੰਦੀ ਆ ਨਾ, ਇਹ ਥੋੜੀ ਬਹੁਤੀ ਸੰਭਾਲ ਕੇ ਰੱਖਣੀ ਚਾਹੀਦੀ ਆ। ਕੱਲ ਨੂੰ ਅਸੀਂ ਇਹਨਾਂ ਦੇ ਹੱਥਾਂ ਵੱਲ ਵੇਖਣਾ ਵਾ। ਤੁਸੀਂ ਤੇ ਆਪਣੀ ਨਾਲੋਂ ਨਾਲ ਫੜਾ ਦਿੰਦੇ ਹੀ ਹੋ, ਤੇ ਇਹ ਜਿਹੜੀ ਭਾਵੇਂ ਇੱਕ ਵਾਰੀ ਆਖੋ ਭਾਵੇਂ ਦੋ ਵਾਰੀ ਆਖੋ, ਮੈਂ ਹੁਣ ਪਿਲਸਣ ਨਹੀਂ ਗੀ ਦੇਣੀ, ਮੈਂ ਸੰਭਾਲ ਕੇ ਰੱਖਣੀ। ਆਪਣੇ ਵੀ ਸੌ ਥਾਂ ਲੋੜ ਪਈ ਰਹਿੰਦੀ ਆ। ਇਹ ਥੋੜੀ ਗੱਲ ਵੀ ਇਹਨਾਂ ਦੇ ਮੂੰਹ ਵੱਲ ਵੇਂਦੇ ਰਹੋ।
ਮੈਂ ਮੈਂ ਤਾਂ ਆਪਣੀ ਫਿਰ ਘਰ ਦਾ ਗੁਜ਼ਾਰਾ ਚਲਾਉਣਾ ਹੀ ਹੁੰਦਾ। ਹੁਣ ਮ- ਬਿਲਕੁਲ ਇੱਕ ਸਿਲੰਡਰ ਜੋਗੇ ਵੀ ਪੈਸੇ ਨਹੀਂ ਦੇਣੇ ਉਹਨਾਂ ਨੂੰ।
ਨਹੀਂ, ਮੈਂ ਨਹੀਂ ਗੇ ਦੇਣੇ ਇੱਕ ਸਿਲੰਡਰ ਜੋਗੇ ਵੀ। ਜਿਹੜੇ ਤੁਸੀਂ ਦਿੱਤੇ ਉਹ ਕਿੱਥੇ ਗਏ ਆ? ਜਦੋਂ ਆਂਦੇ ਘਰ ਦਾ ਗੁਜ਼ਾਰਾ ਚਲਾਉਣਾ, ਚਲਾਈ ਜਾਓ।
ਦਿੱਤੇ ਦਿੱਤੇ ਤੇ ਮ- ਸੌਦਾ ਸੂਦ ਵੀ ਤੇ ਉਹਨਾਂ ਨੇ ਲਿਆਂਦਾ, ਵਿਚਾਰੀਆਂ ਨੇ ਲਿਆਣ ਕੇ ਦਿੱਤਾ।
ਕੋਈ ਗੱਲ ਨਹੀਂ, ਲਿਆ ਕੇ ਦਿੱਤਾ ਵਾ ਤੇ ਸਾਨ ਨਹੀਂ ਕੀਤਾ। ਉਹ ਆ ਲੈ ਆਉਣ, ਉਹ ਕਿਹੜੀਆਂ ਨਿਆਣੀਆਂ ਬਾਲਿਆ ਕਰਨ ਅੱਗ। ਵੇਖ ਤਾਂ ਗੀਰੇ ਲਾਏ ਆ ਅੰਦਰ, ਉਹ ਕਾਹਦੇ ਲਈ ਆ? ਗੋਹਾ ਮੈਂ ਪੱਥਣਾ ਤੇ ਇਹਨਾਂ ਕੋ ਅੱਗ ਹੀ ਨਹੀਂ ਬਲਦੀ ਸੁੱਕੀਆਂ ਪਾਥੀਆਂ ਨਾਲ ਵੀ।
ਉਹ ਤੇਰੇ ਜ਼ਮਾਨੇ 'ਚ ਬੁੜੀਆਂ ਬਾਲ ਲੈਂਦੀਆਂ, ਹੁਣ ਨਹੀਂ ਬ- ਬਲਦੀ ਉਹਨਾਂ ਕੋਲੋਂ।
ਹੁਣ ਜ਼ਮਾਨੇ ਹੋਰ ਆ ਗਏ ਆ।
ਉਂਝ ਸਕਰੈਣੀਆਂ ਹੋ ਗਈਆਂ ਵਾ, ਵੇਖੀ ਬਾਲਦੀਆਂ ਨਾ ਦੋ ਦਿਨ ਸਿਲੰਡਰ ਭਰਾਇਆ ਤੇ ਭੁੱਖੀਆਂ ਤੇ ਨਹੀਂ ਰਹਿਣਾ ਉਹਨਾਂ, ਖਾ ਕੇ ਸੌਣਗੀਆਂ। ਚੁੱਪ ਕਰਕੇ ਬੈਠੇ ਰਹੀਦਾ ਹੁੰਦਾ, ਜਦੋਂ ਉਹ ਖਾਣਗੀਆਂ ਤੁਸੀਂ ਵੀ ਖਾ ਲਿਓ।
ਉਹ ਹੁਣ ਦੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਵਾ, ਨਹੀਂ ਚੁੱਲ੍ਹੇ ਵੱਲ ਧਿਆਨ ਕਰਦੀਆਂ।
ਨਹੀਂ ਕਰਦੀਆਂ ਤੇ ਫਿਰ ਬਹਿ ਰਹਿਣ ਭੁੱਖੀਆਂ।
ਹੋਣਾ ਹੀ ਗੱਲਾਂ।
ਸੁਣ ਕੇ ਤੇ ਆਈ ਆ, ਬੀਬੀ ਨਾ ਪੈਨਸ਼ਨ ਲੈ ਕੇ ਆਈ ਆ ਤੇ ਪਾਪੇ ਨੂੰ ਉਹੋ ਹੀ ਦੱਸਣ ਡਈ ਆ, ਉਹ ਕਿੱਦਾਂ ਲਿਫਾਫਾ ਲੁਕਾਇਆ ਬੀਬੀ ਨੇ।
ਤੇ ਚੱਲ ਤੈਨੂੰ ਕੀ ਲੱਗੇ, ਤੂੰ ਕਿਉਂ ਐਂ ਕਰਕੇ ਤੇ ਧਿਆਨ ਡਈ ਇੰਨਾ ਰੱਖਣ?
ਹਾਏ ਹਾਏ ਦੀਦੀ, ਮੈਂ ਕਹਿਣੀ ਆ ਚੱਲ ਬੀਬੀ ਲੈ ਕੇ ਆਈ ਆ ਪੈਨਸ਼ਨ ਤੇ ਸਿਲੰਡਰ ਭਰਾ ਲਿਆਉਂਦੇ ਆ।
ਚੱਲ ਕੋਈ ਨੀ, ਆਪੇ ਭਰਾ ਦੇਣਗੇ, ਉਹਨਾਂ ਨੂੰ ਵੀ ਤੇ ਫਿਕਰ ਹੈਗਾ ਹੀ ਆ ਵੀ ਸਿਲੰਡਰ ਭਰਾ ਕੇ ਦੇਣਾ ਵਾ। ਤੂੰ ਐਵੇਂ ਹੀ ਕਰੀ ਜਾਨੀ, ਮੁੜ ਕੇ ਗਾਲਾਂ ਲਵੇਂਗੀ।
ਬੀਬੀ ਤੁਹਾਨੂੰ ਪਤਾ ਵਾ ਐਡੀ ਛੇਤੀ ਪੈਸੇ ਨਹੀਂ ਕੱਢਦੀ, ਇਹ ਸਾਨੂੰ ਕਿਸੇ ਤਰੀਕੇ ਨਾਲ ਕਢਾਉਣੇ ਪੈਣੇ ਬੀਬੀ ਕੋਲੋਂ।
ਜਾ ਭੈਣ ਤੂੰ ਕਢਾ ਲਾ, ਮੈਂ ਤੇ ਨੀ ਉਹ ਕਢਾਉਣੇ ਵੀ।
ਚੱਲ ਠੀਕ ਆ, ਕੋਈ ਨਹੀਂ ਫਿਰ ਦੀਦੀ ਰਹਿਣ ਦਿੰਨੀ ਆ, ਆਪੇ ਬੀਬੀ ਨੂੰ ਆਊ ਤਰਸ ਤੇ ਆਪੇ ਭਰਾ ਕੇ ਲਿਆ ਦੂ ਸਿਲੰਡਰ।
ਵੇਖ ਕਿੱਦਾਂ ਬਿੱਲੀਆਂ ਵਾਂਗੂ ਵੇਖਣ ਡਈਆਂ, ਧਿਆਨ ਦੋਵਾਂ ਦਾ ਇੱਧਰ ਨੂੰ ਹੀ ਆ ਵੀ ਕੀ ਕਰਨ ਡਏ, ਕੀ ਗੱਲਾਂ ਕਰਨ ਡਏ ਆ। ਦੱਸ ਅਸੀਂ ਕੀ ਕਰਨਾ ਵਾ, ਵੇਖੀ ਜਾਣ ਡਈਆਂ ਵਾ। ਇਹਨਾਂ ਤਾਂ ਹੱਦ ਹੀ ਕਰਤੀ ਆ। ਮੈਂ ਕਿਹਾ ਕਿਤੇ ਗਾਂਹ ਪਛਾਂਹ ਹੁੰਦੀਆਂ ਵਾ ਤੇ ਆ ਮੈਂ ਰੱਖ ਨਹੀਂ ਆ ਕਿਤੇ।
ਚੱਲ ਕੋਈ ਨੀ ਵੇਖ ਲਾ, ਮੈਂ ਤੇ ਨੀ ਉਹ ਭੈਣ ਮੰਗਣੇ ਉਹਦੇ ਕੋਲ।
ਚੱਲ ਕੋਈ ਗੱਲ ਨਹੀਂ ਫਿਰ ਦੀਦੀ, ਮੈਂ ਵੀ ਰਹਿਣ ਦਿੰਨੀ ਆ, ਮੈਂ ਕੱਲ ਹੀ ਮੰਗਣੇ ਆ। ਮੈਂ ਤਾਂ ਘਰ ਵਾਸਤੇ ਕਹਿਣ ਡਈ ਸੀ ਕਿ ਚੱਲ ਸਿਲੰਡਰ ਆ ਜਾਊਗਾ, ਤੁਸੀਂ ਨਹੀਂ ਮੰਗਣੇ ਤੇ ਫਿਰ ਮੈਂ ਵੀ ਰਹਿਣ ਦਿੰਨੀ ਆ।
ਮੈਂ ਮਾੜੀ ਮੋਟੀ ਅੱਗ ਬਾਲ ਲੈਨੀ ਆ, ਮੇਰੇ ਕੋ ਨੀ ਭੈਣ ਗਾਲਾਂ ਲਈਆਂ ਜਾਂਦੀਆਂ ਉਹਦੀਆਂ।
ਚਲੋ ਠੀਕ ਆ ਫਿਰ।
ਹੱਦ ਹੋ ਗਈ ਇਹਦੇ ਵਾਲੀ, ਪੈਨਸ਼ਨ ਪੈਨਸ਼ਨ ਕਰੀ ਜਾਂਦੀ ਹੋਏ ਤੇ।
ਇੱਥੇ ਕਿਤੇ ਰੱਖ ਦਿੰਦੀ ਆ, ਇੱਥੇ ਕਿਹੜਾ ਕਿਸੇ ਨੂੰ ਪਤਾ ਲੱਗਣਾ। ਵਾਹ,
ਬੀਬੀ ਬੈਠੀ ਆ?
ਆਹੋ ਬੈਠੀ ਆ।
ਚਾਹ ਪਾਣੀ ਲਿਆਵਾਂ ਬਣਾ ਕੇ?
ਅੱਗੇ ਤੇ ਉਦੋਂ ਦਾ ਬੜਾ ਚਾਹ ਪਾਣੀ ਪੁੱਛਿਆ ਤੁਸੀਂ।
ਲੈ ਬੀਬੀ, ਮੈਂ ਤੇ ਲੱਗੀ ਸੀ ਚਾਹ ਪਾਣੀ ਲਿਆਉਣ, ਉਹ ਤੁਸੀਂ ਤੇ ਪਾਪੇ ਨਾਲ ਗੱਲਾਂ ਕਰਨ ਡੇ ਸੀ, ਮੈਂ ਤਾਂ ਨਹੀਂ ਲੈ ਕੇ ਆਈ। ਲਿਆਵਾਂ ਚਾਹ ਪਾਣੀ ਬਣਾ ਕੇ ਬੀਬੀ?
ਨਹੀਂ, ਹੁਣ ਕੀ ਚਾਹ ਪਾਣੀ ਪੀਣਾ ਵਾ, ਮੈਂ ਪੀ ਆਈ ਬਥੇਰਾ।
ਬੀਬੀ ਬੀਬੀ ਅੱਜ ਪੈਨਸ਼ਨ ਮਿਲੀ ਆ ਨਾ ਤੈਨੂੰ?
ਤੈਨੂੰ ਕੌਣ ਆਂਦਾ ਪਿਲਸਣ ਮਿਲੀ ਆ? ਮੈਂ ਤੇ ਕਿਸੇ ਦੇ ਘਰੋਂ ਆਈ ਆ।
ਲੈ ਬੀਬੀ, ਅੱਜ ਪੰਜ ਤਰੀਕ ਆ, ਤੈਨੂੰ ਪੈਨਸ਼ਨ ਮਿਲੀ ਅੱਜ, ਇੰਨਾ ਮੈਨੂੰ ਪਤਾ ਵਾ।
ਤੇ ਮੈਂ ਪਿਲਸਣ ਲੈਣ ਤੁਰ ਕੇ ਚੱਲ ਜਾਣਾ ਸੀ? ਕਿੱਦਾਂ ਜਾਣਾ? ਕੋਈ ਲੈ ਕੇ ਜਾਂਦਾ ਤੇ ਫੇਰ ਹੀ ਜਾਂਦੀ ਨਾ। ਕਿੱਡਾ ਇਹ ਸਕੂਟਰੀ ਲੈ ਕੇ ਤੇ ਮੈਨੂੰ ਨਾਲ ਲੈ ਕੇ ਗਈ ਵੀ ਪਿਲਸਣ ਮਿਲੀ ਆ।
ਬੀਬੀ ਮੈਂ ਲਿਫਾਫਾ ਵੇਖਿਆ ਸੀ ਤੇਰੇ ਹੱਥ 'ਚ, ਮੈਨੂੰ ਪਤਾ ਤੈਨੂੰ ਪੈਨਸ਼ਨ ਮਿਲੀ ਆ। ਮੈਂ ਸੁਣਨੀ ਆ ਤੁਹਾਡੇ ਤੇ ਪਾਪੇ ਦੀਆਂ ਗੱਲਾਂ।
ਕੀ ਸੁਣ ਲਿਆ ਸੀ ਤੂੰ? ਦੱਸ ਹੀ ਦੇ ਹਾਂ ਭਲਾ।
ਤੁਹਾਨੂੰ ਪੈਨਸ਼ਨ ਮਿਲੀ ਅੱਜ, ਦੇ ਦੋ ਹਾਂ ਥੋੜੇ ਬਹੁਤੇ ਪੈਸੇ, ਮੈਂ ਸੂਟ ਬਣਾਉਣਾ ਵਾ।
ਤੇ ਚੱਲ ਮਿਲੀ ਵੀ ਹੋਊ ਤੇ ਤੂੰ ਕਰਨਾ ਉਹ ਤੂੰ ਕਰਨੇ ਪੈਸੇ। ਸੂਟ ਕੀ ਕਰਨਾ ਵਾ?
ਆਹੇ ਪਾਉਣਾ ਵਾ, ਹੋਰ ਕੀ ਕਰਨਾ ਵਾ?
ਅਜੇ ਤੇਰੇ ਭਰਾ ਦਾ ਵਿਆਹ ਹੋਇਆ ਸੀ ਪਿੱਛੇ ਜੇ, ਪੰਜ ਹਜ਼ਾਰ ਦਾ ਤੈਨੂੰ ਮੈਂ ਉਦੋਂ ਸੂਟ ਬਣਾ ਕੇ ਦਿੱਤਾ ਸੀ, ਤੇ ਹੁਣ ਤੂੰ ਫੇਰ ਸੂਟ ਬਣਾਉਣਾ ਵਾ? ਇਹ ਤੇਰੇ ਜੋਗੀ ਪਿਲਸਣ ਹੋਇਆ ਕਰੂ, ਸਾਨੂੰ ਨਹੀਂ ਚਾਹੀਦੀ।
ਬੀਬੀ ਤੂੰ ਕਿੱਥੇ ਜਾਣਾ ਹੁੰਦਾ ਵਾ? ਜਾਂ ਤਾਂ ਤੂੰ ਭੋਗ ਤੇ ਜਾਂਦੀ ਆ ਤੇ ਜਾਂ ਵਿਆਹ ਤੇ ਜਾਂਦੀ ਆ। ਸੂਟ ਤੈਨੂੰ ਅਸੀਂ ਬਣਾ ਹੀ ਦਿੰਨੇ ਆ, ਦੇ ਦੇ, ਤੂੰ ਕੀ ਕਰਨੀ ਆ? ਜਦੋਂ ਤੈਨੂੰ ਲੋੜ ਪਊਗੀ ਤੈਨੂੰ ਅਸੀਂ ਦੇ ਦਾਂਗੇ ਲੈ ਕੇ ਫੇਰ ਪੈਸੇ।
ਬੜੀ ਸੋਹਣੀ ਗੱਲ ਆ, ਮੈਂ ਤੁਹਾਡੇ ਗਾੜੀ ਐਂ ਕਰਕੇ ਤੇ ਹੱਥ ਡਾਊਂਗੀ। ਮੇਰੀ ਪਿਲਸਣ ਤੇ ਤੁਹਾਡੇ ਗਾੜੀ ਮੈਂ ਹੱਥ ਡਾਵਾਂ ਵੀ ਦੋ ਨਹੀਂ, ਮੈਂ ਚੱਲੀ ਕਿਤੇ ਭੋਗ ਤੇ ਚਾਹੇ ਕਿਤੇ।
ਐਡੀ ਚਲਾਕ ਵਾ ਨਾ ਕਿਤੇ ਟਲੀ ਨੀ ਗੀ। ਫੇਰ ਜਾ ਕੇ ਤੇ ਕਿੱਦਾਂ ਗੋਡੇ ਘੁੱਟਣ ਡੈ ਪਈ ਆ, ਮੰਮੀ ਮੈਨੂੰ ਪੈਨਸ਼ਨ ਦੇ ਦੇ। ਦੱਸ ਵੀ ਪੈਨਸ਼ਨ ਕਿਤੇ ਦੌੜ ਚੱਲੀ, ਘਰੇ ਹੀ ਰਹਿਣੀ ਆ। ਆਈ ਉਹ ਮਗਰੋਂ ਵਾ ਤੇ ਸਰਾਣਾ ਇਹਨੇ ਪਹਿਲੋਂ ਮੰਨ ਲਿਆ ਵਾ। ਚੱਲ ਕੋਈ ਨੀ, ਇਹ ਉੱਠਦੀ ਆ ਨਾ ਤੇ ਇੱਕ ਵਾਰੀ ਮੈਂ ਵੀ ਮੰਮੀ ਨੂੰ ਪੁੱਛ ਕੇ ਵੇਖ ਲੈਨੀ ਆ, ਇਹਨੂੰ ਨਹੀਂ ਪਤਾ ਲੱਗਣ ਦਿੰਨੀ।
ਬੀਬੀ ਦੇ ਦੇ ਹਾਂ, ਪੱਚੀ ਸੌ ਤੇਰੀ ਪੈਨਸ਼ਨ ਆਈ ਆ, ਪੰਜ ਸੌ ਤੂੰ ਰੱਖ ਲੈ, ਦੋ ਹਜ਼ਾਰ ਮੈਨੂੰ ਦੇ ਦੇ।
ਬਹੁਤ ਸਿਆਣੀ ਆ ਤੂੰ ਤੇ, ਹੈਂ ਪੱਚੀ ਸੌ ਰੱਖ ਲਾ ਤੇ ਉਹ ਦੇ ਦੇ ਤੇ ਉਹ ਦੇ ਦੇ। ਮੈਂ ਨਹੀਂ ਕੋਈ ਪੈਸਾ ਵੀ ਦੇਣਾ, ਜੋ ਮਰਜ਼ੀ ਕਰੋ। ਗਾਂਹ ਜਾ ਜਾ ਕੇ ਤੇ ਆ ਗਈ ਆ, ਇੱਕ ਮੂੰਹ ਚੁੱਕ ਕੇ ਆ ਗਈ, ਭਾਵੇਂ ਦੂਜੀ ਵੀ ਉਦੋਂ ਨੂੰ ਆ ਜੇ।
ਬੀਬੀ ਦੇ ਦੇ ਹਾਂ, ਤਰਲਾ ਹੀ ਮਾਰਨ ਡਏ ਆ। ਮੈਂ ਤੈਨੂੰ ਹੁਣੇ ਨਾ ਗਰਮ ਗਰਮ ਚਾਹ ਬਣਾ ਕੇ ਲਿਆ ਕੇ ਦਿੰਨੀ ਆ, ਚਾਹੇ ਦੁੱਧ ਪੱਤੀ ਚ ਲਾ ਕੇ ਦਿੰਨੀ ਆ।
ਕੋਈ ਗੱਲ ਨਹੀਂ, ਮੈਂ ਪੀ ਲੂੰਗੀ ਆਪੇ, ਮੇਰੇ ਹੱਥ ਆਵੇ ਹੈਗੇ ਨਾਲ। ਤੂੰ ਦੁੱਧ ਪੱਤੀ ਨਾ ਮੈਨੂੰ ਦੇ। ਲੈ ਵੱਡੀ ਸਿਆਣੀ ਆਈ ਆ ਤੂੰ। ਆ ਵੱਡੀ ਨੇ ਤਾਂ ਕਦੀ ਏਦਾਂ ਕੀਤਾ ਨਹੀਂ ਜੇ ਤਾਂ ਤੂੰ ਕਰਦੀ ਆ।
ਬੀਬੀ ਵੱਡੀ ਦਾ ਮੈਨੂੰ ਠੇਕਾ ਆ, ਉਹ ਨਾ ਮੰਗੇ ਮੈਂ ਮੰਗਣ ਡਈ ਆ, ਤੂੰ ਮੈਨੂੰ ਦੇ ਹਾਂ ਪੈਸੇ।
ਮੈਂ ਨਹੀਂ ਦਿੰਦੀ ਹੁੰਦੀ, ਠੀਕ ਹੈ ਨਾ? ਜਿਹੜਾ ਇੱਦਾਂ ਬਹੁਤਾ ਰੌਲਾ ਪਾਵੇ ਨਾ, ਫਿਰ ਲੱਲਾ ਮੇਰੇ ਕੋਲ ਪੈਸੇ, ਤੈਨੂੰ ਮੈਂ ਦਵਾਂ ਪੈਸੇ।
ਬੀਬੀ ਦੇ ਦੇ, ਤੂੰ ਕੀ ਕਰਨੇ ਆ ਪੈਸੇ ਦੱਸ ਬੁੱਢੇ ਬਾਰੇ।
ਬੁੱਢੇ ਬਾਰੇ ਕੀ ਗੱਲ, ਸਾਨੂੰ ਲੋੜ ਨਹੀਂ ਕਿ ਕਿੱਡੀਆਂ ਇਹ ਮਿੱਠੀਆਂ ਗੋਲੀਆਂ ਦੇਣ ਡਈ ਆ, ਦੇ ਦੇ ਹਾਂ ਦੇ ਦੇ ਹਾਂ ਪੈਸੇ। ਗਾਂਹ ਜਾ ਜਾ ਕੇ ਤੇ ਆਪਣਾ ਕੰਮ ਕਰੋ ਜਾ ਕੇ।
ਲੈ ਬੀਬੀ
ਕਦੋਂ ਦੇ ਆਏ, ਕਿਸੇ ਨੇ ਪਾਣੀ ਧਾਣੀ ਪੁੱਛਿਆ ਨਹੀਂ, ਜਦੋਂ ਦੀ ਆ ਕੇ ਬੈਠੀ ਤੇ ਹੁਣ ਆ ਗਈ ਆ, ਪਿਲਸਣ ਆਈ ਪਿਲਸਣ ਆਈ, ਭਾਪੇ ਨਾਲ ਗੱਲਾਂ ਕਰਨ ਡਈ। ਖਰੇ ਕਿੱਥੇ ਲੱਗੀਆਂ ਰਹਿੰਦੀਆਂ ਕੰਧਾਂ ਦੇ ਨਾਲ, ਅਸੀਂ ਦੋਵੇਂ ਜੀ ਗੱਲ ਵੀ ਨਾ ਕਰਿਆ ਕਰੀਏ।
ਹਾਂ, ਲੈ ਆਈ ਪੈਨਸ਼ਨ?
ਪੈਨਸ਼ਨ ਬੁੜੀ ਆਪਣੀ ਦਾ ਤਾਂ ਪਤਾ ਹੀ ਆ ਤੁਹਾਨੂੰ, ਪੈਨਸ਼ਨ ਦੇਣ ਵਾਲੀ ਆ।
ਮੈਂ ਕਿਹਾ ਲੈ ਆਈ ਹੋਣੀ ਜਾਂ ਖਰਚ ਖੁਰਚਾ।
ਬਥੇਰੇ ਤਰਲੇ ਮਿੰਨਤਾਂ ਕੀਤੀਆਂ ਈ ਆ, ਉਹ ਤਾਂ ਪੈਂਦੀ ਬੜਾ ਬੀਬੀ ਗਾੜੀਆਂ ਤੇ।
ਚੱਲ ਕੋਈ ਨੀ, ਤੂੰ ਵੀ ਠੰਡੀ ਹੋ ਗਈ ਹੁਣ।
ਮੈਂ ਤੇ ਕਿਹਾ ਸੀ ਚਾਰ ਪੈਸੇ ਹੱਥ ਆਉਣਗੇ ਤੇ ਸੂਟ ਸਾਟ ਖਰੀਦ ਕੇ ਲਿਆਵਾਂਗੇ, ਤੇ ਪਤਾ ਬੀਬੀ ਆਪਣੀ ਕਿਤੇ ਪੈਸਿਆਂ ਤੇ ਕਿਤੇ ਮਾਰ ਕੇ ਕੁੰਡੀ ਬੈਠੀ ਆ, ਕਹਿੰਦੀ ਦੇਣਾ ਹੀ ਨਹੀਂ ਇੱਕ ਰੁਪਈਆ ਵੀ।
ਚੱਲ ਕੋਈ ਨੀ, ਅੱਗੇ ਤੇ ਤੂੰ ਸੂਟਾਂ ਤੋਂ ਬਗੈਰ।